ਟਰੈਕਟਰ ਦਾ ਮਗਲੈਲ ਬਦਲਣਾ ਜੀ। ਅੱਜ ਤੁਹਾਨੂੰ ਬਾਲਟੀ ਖੋਲ੍ਹਣ ਦੀ ਜਾਂਚ ਦੱਸਦੇ ਹਾਂ ਕਿ ਆਪਾਂ ਇੱਥੋਂ ਵੱਢਣ ਲੱਗ ਜਾਂਦੇ ਹਾਂ, ਉੱਥੋਂ ਜਾਂ ਸਿੱਧੀ ਐਂ ਚਾਕੂ ਮਾਰਦੇ ਹਾਂ, ਵਿੱਚ ਇਹਦੇ ਇੱਕ ਬੋਟਲ ਹੁੰਦੀ ਆ, ਉਹ ਟੁੱਟ ਜਾਂਦੀ ਆ। ਆਹ ਨਿਸ਼ਾਨ ਬਣਿਆ ਹੁੰਦਾ ਢੱਕਣ ਦੇ। ਤੁਸੀਂ ਇਸ ਹਿਸਾਬ ਨਾਲ ਇਹਨੂੰ ਕੱਟਣਾ ਹੋਵੇ, ਤੁਹਾਨੂੰ ਵਿਖਾਉਣੇ। ਉਹ ਝਿਰੀ ਦੇ ਵਿੱਚ ਵਿੱਚ ਜਾਣਾ, ਇਹ ਥਾਂ ਇੱਕ ਬੋਤਲ ਨੁਮਾ ਚੀਜ਼ ਨਿਕਲੂਗੀ। ਆਹ ਵੇਖੋ, ਦੇਖੀ ਜਾਇਓ ਇੱਕ ਮਿੰਟ। ਬਸ ਹੁਣ ਇੱਧਰੋਂ ਇਹ ਦੇਖੋ, ਜਾਂ ਇੱਧਰੋਂ ਲੱਗ ਜਾਂਦੇ ਆਪਾਂ ਇੱਥੋਂ। ਚੱਕ ਚੱਕ ਬਈ। ਇਹ ਤੋਂ ਬਾਅਦ ਆਹ ਹੁੰਦਾ ਢੱਕਣ ਇਹਦੇ 'ਚ, ਐਂ ਕਰਕੇ ਹੁਣ ਇਹ ਬਾਹਰ ਵੇਖੋ ਨਿਕਲਦੀ ਆਹ ਲੈ ਗਿਆ। ਇੱਕ ਢੱਕਣ ਹੋਰ ਹੁੰਦਾ ਆਹ ਲੈ, ਆਹ ਵੇਖੋ, ਇਹਨੂੰ ਮੈਂ ਨਾ ਤਾਂ ਨੂੰ ਖਿੱਚੂੰਗਾ। ਇਹ ਆਹ ਬਣ ਗਈ ਇਹਦਾ ਮੂੰਹ। ਇੱਥੋਂ ਮੈਂ ਕੱਟੂੰਗਾ ਇਹਨੂੰ, ਐਂ ਟੇਢੀ ਕਰੂੰਗਾ ਤਾਂ ਮੋਬਿਲ ਪਾਉਣ ਲੱਗੇ ਆਪਣਾ ਮੋਬਿਲ ਕਦੇ ਵੀ ਨਹੀਂ ਡੁੱਲੂਗਾ। ਇਹ ਹੁੰਦੀ ਹੈ ਟ੍ਰਿਕ, ਐਂ ਕੱਟਣਾ ਇਹਨੂੰ। ਇਹ ਮੋਬਿਲ ਆਪਣਾ ਹੈਗਾ ਸੀ ਆਰ ਪੀ ਪਲੱਸ, ਦਸ ਲੀਟਰ ਦੀ, ਵੀਹ ਡਬਲਯੂ ਚਾਲੀ, ਸਤਾਈ ਸੌ ਰੁਪਏ ਦਾ ਆਪਾਂ ਲਿਆ, ਏਰੀਆ ਬਾਘਾ ਪੁਰਾਣਾ।